ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ ਕਪੂਰਥਲਾ ਸ਼ੀਤਲ ਜੀ, ਇਹਨਾਂ ਦੇ ਥੱਲੇ ਔਰ ਨਾਲ ਦੀ ਟੀਮ ਔਰ ਸੀਆਈਏ ਦੀ ਟੀਮ ਲਾ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ ਜਿਹਦੇ ਉੱਤੇ ਆਲਰੇਡੀ ਅੱਠ ਮੁਕੱਦਮੇ ਦਰਜ ਨੇ। ਸੂਰਜ ਥਾਪਾ ਅਹ ਥਾਪਰ ਵ- ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ ਤਿੰਨ ਸੌ ਉਨਾਸੀ ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ। ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਹੈ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜਡ ਹੈਗੀ ਆ, ਉਹ ਮਤਲਬ ਆਲਮੋਸਟ ਵੀਹ ਤੋਂ ਲੈ ਕੇ ਸਤਾਈ ਸਾਲ ਦੇ ਵਿੱਚ। ਇਹਨਾਂ ਦੀ ਜਿਹੜੇ ਸੂਰਜ ਥਾਪਰ ਸੀਗਾ ਔਰ ਜਿਹੜੇ ਅਮਨਦੀਪ, ਇਹ ਆਪਸ ਦੇ ਵਿੱਚ ਨੋਨ ਸੀਗੇ ਇੱਕ ਦੂਜੇ ਨੂੰ ਔਰ ਇਹਨਾਂ ਦੀ ਕੋਈ ਪਰਸਨਲੀ ਐਨਮਿਟੀ ਸੀਗੀ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਹੈ। ਦੇਖੋ, ਅਹ ਕੋਈ ਨਾ ਕੋਈ ਜਦੋਂ ਕੋਈ crime ਹੁੰਦਾ, ਕੋਈ ਨਾ ਕੋਈ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ, ਕੋਈ ਨਾ ਕੋਈ ਉਹਨਾਂ ਨੂੰ ਸਪੋਰਟ ਦਿੰਦਾ, ਕੋਈ ਨਾ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦਿੰਦਾ। ਸੋ ਇਨਵੈਸਟੀਗੇਸ਼ਨ ਦੌਰਾਨ ਜਿਹਦਾ ਜਿੰਨਾ ਜਿੰਨਾ ਰੋਲ ਹੁੰਦਾ ਆ, ਜੇ ਕਨਸਪੀਰੈਂਸੀ ਕਰਕੇ ਜਾਂ ਕੋਈ ਕਾਮਨ ਇੰਟੈਂਸ਼ਨ ਜਾਂ ਕਾਮਨ ਆਬਜੈਕਟਿਵ ਦੇ ਲਈ ਉਹ ਕੰਮ ਕਰਦੇ ਆ, ਤਾਂ ਉਹ ਕਾਨੂੰਨ ਵਿੱਚ ਪ੍ਰਾਵਧਾਨ ਹੈਗਾ, ਉਹਦੇ ਮੁਤਾਬਕ ਜਿਹੜਾ ਹੈਗਾ ਸੈਕਸ਼ਨ ਲਾ ਕੇ ਜਿਹੜੇ ਹੈਗੇ ਆ ਉਹਨਾਂ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ। ਬੜੀ ਮੁਸਤੈਦੀ ਦੇ ਨਾਲ ਜਿਹੜਾ ਸੀਗਾ ਪੁਲਿਸ ਨੇ ਕਾਰਵਾਈ ਕਰਦੇ ਹੋਏ ਸਾਡੇ ਐਸਐਸਪੀ ਸ਼੍ਰੀ ਗੌਰਵ ਤੂਰਾ ਜੀ ਦੀ ਹਦਾਇਤਾਂ ਨੇ ਉਹਨਾਂ ਸੈਂਸਿਟੀਵਿਟੀ ਆਫ the case ਵੇਖਦਿਆਂ ਹੋਏ ਇਮੀਡੀਏਟਲੀ ਡੀਐਸਪੀ ਜਿਹੜੇ ਸਿਟੀ ਸੀਗੇ ਕਪੂਰਥਲਾ ਸ਼ੀਤਲ ਜੀ, ਇਹਨਾਂ ਦੇ ਥੱਲੇ ਔਰ ਨਾਲ ਦੀ ਟੀਮ ਔਰ ਸੀਆਈਏ ਦੀ ਟੀਮ ਲਾ ਕੇ ਇਹਨੂੰ ਇਮੀਡੀਏਟਲੀ ਇਨਵੈਸਟੀਗੇਸ਼ਨ ਕਰਨ ਦੇ ਹੁਕਮ ਦਿੱਤੇ, ਜਿਹਦੇ ਨਾਲ ਅਸੀਂ ਪੰਜਾਂ ਘੰਟਿਆਂ ਦੇ ਵਿੱਚ ਵਿੱਚ ਹੀ ਇਹ ਜਿਹੜੇ ਸੀਗੇ ਪੰਜੇ ਦੋਸ਼ੀ ਅਸੀਂ ਜਿਹੜੇ ਫੜ ਲਏ। ਔਰ ਇਹਦੇ ਵਿੱਚ ਇਹਨਾਂ ਕੋਲੋਂ ਅਸੀਂ ਜਿਹੜਾ ਸੀਗਾ ਵਾਰਦਾਤ ਵਿੱਚ ਵਰਤਿਆ ਜਿਹੜਾ ਪਿਸਟਲ ਸੀਗਾ ਉਹ ਵੀ ਔਰ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਸੀਗੇ ਰਿਕਵਰ ਕਰ ਲਏ। ਇਹ ਜਿਹੜੇ ਫੜੇ ਗਏ ਦੋਸ਼ੀ ਹੈ, ਉਹਨਾਂ ਦੀ ਡਿਟੇਲ ਦੇ ਵਿੱਚ ਹੈਗਾ ਦੇਵਦਰਸ਼ਨ ਇੱਕ ਹੈਗਾ ਜਿਹਦੇ ਉੱਤੇ ਆਲਰੇਡੀ ਅੱਠ ਮੁਕੱਦਮੇ ਦਰਜ ਨੇ। ਸੂਰਜ ਥਾਪਾ ਅਹ ਥਾਪਰ ਵ- ਉਹ ਹੈਗਾ ਜਿਹੜਾ ਕਪੂਰਥਲੇ ਕੋਤਵਾਲੀ ਦਾ ਰਹਿਣ ਵਾਲਾ, ਜਿਹਨੇ ਮੇਨ ਫਾਇਰ ਸ਼ਾਟ ਕੀਤਾ ਸੀ ਔਰ ਇਹ ਜਿਹਦੇ ਕੋਲ ਵੈਪਨ ਅਸੀਂ ਰਿਕਵਰ ਕੀਤਾ। ਕ੍ਰਿਸ਼ ਲਾਹੌਰੀਆ ਇੱਕ ਮੁੰਡਾ ਹੈਗਾ, ਇਹਦੇ ਉੱਤੇ ਵੀ ਇੱਕ ਪਹਿਲਾਂ ਤਿੰਨ ਸੌ ਉਨਾਸੀ ਬੀ ਦੇ ਜਿਹੜੇ ਲੁੱਟ ਖੋਹ ਦਾ ਪਰਚਾ ਦਰਜ ਹੈਗਾ। ਔਰ ਹਰਮਨਦੀਪ ਔਰ ਅਨਮੋਲ ਜਿਹੜੇ ਹੈਗੇ ਆ, ਇਹ ਵੀ ਬੰਦੇ ਜਿਹੜੇ ਅਸੀਂ ਹੈ ਗ੍ਰਿਫਤਾਰ ਕੀਤੇ ਆ। ਔਰ ਇਹਨਾਂ ਸਾਰਿਆਂ ਦੀ ਜਿਹੜੀ ਏਜਡ ਹੈਗੀ ਆ, ਉਹ ਮਤਲਬ ਆਲਮੋਸਟ ਵੀਹ ਤੋਂ ਲੈ ਕੇ ਸਤਾਈ ਸਾਲ ਦੇ ਵਿੱਚ। ਇਹਨਾਂ ਦੀ ਜਿਹੜੇ ਸੂਰਜ ਥਾਪਰ ਸੀਗਾ ਔਰ ਜਿਹੜੇ ਅਮਨਦੀਪ, ਇਹ ਆਪਸ ਦੇ ਵਿੱਚ ਨੋਨ ਸੀਗੇ ਇੱਕ ਦੂਜੇ ਨੂੰ ਔਰ ਇਹਨਾਂ ਦੀ ਕੋਈ ਪਰਸਨਲੀ ਐਨਮਿਟੀ ਸੀਗੀ, ਜਿਹਦੇ ਕਰਕੇ ਇਹਨਾਂ ਨੇ ਜਿਹੜਾ ਇਹ ਹੈ।
ਦੇਖੋ, ਅਹ ਕੋਈ ਨਾ ਕੋਈ ਜਦੋਂ ਕੋਈ crime ਹੁੰਦਾ, ਕੋਈ ਨਾ ਕੋਈ ਬੰਦਾ ਉਹਨਾਂ ਨੂੰ ਵੈਪਨ ਮੁਹੱਈਆ ਕਰਵਾਉਂਦਾ, ਕੋਈ ਨਾ ਕੋਈ ਉਹਨਾਂ ਨੂੰ ਦਿੰਦਾ, ਕੋਈ ਨਾ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦਿੰਦਾ। ਸੋ ਇਨਵੈਸਟੀਗੇਸ਼ਨ ਦੌਰਾਨ ਜਿਹਦਾ ਜਿੰਨਾ ਜਿੰਨਾ ਰੋਲ ਹੁੰਦਾ ਆ, ਜੇ ਕਨਸਪੀਰੈਂਸੀ ਕਰਕੇ ਜਾਂ ਕੋਈ ਕਾਮਨ ਇੰਟੈਂਸ਼ਨ ਜਾਂ ਕਾਮਨ ਆਬਜੈਕਟਿਵ ਦੇ ਲਈ ਉਹ ਕੰਮ ਕਰਦੇ ਆ, ਤਾਂ ਉਹ ਕਾਨੂੰਨ ਵਿੱਚ ਪ੍ਰਾਵਧਾਨ ਹੈਗਾ, ਉਹਦੇ ਮੁਤਾਬਕ ਜਿਹੜਾ ਹੈਗਾ ਸੈਕਸ਼ਨ ਲਾ ਕੇ ਜਿਹੜੇ ਹੈਗੇ ਆ, ਉਹਨਾਂ ਮੁਤਾਬਕ ਜਿਹੜੀ ਹੈ ਕਾਰਵਾਈ ਕੀਤੀ ਜਾਊ।